ਉੱਚਾ ਲੰਮਾ ਜਵਾਨ ਸੀ। ਕਹਿੰਦਾ ਮੈਂ ਏਡੀ ਉੱਚੀ ਲੰਮੀ। ਹਾਏ।
ਕੋਈ ਨਾ ਜਾਵੇ। ਸਾਡੇ ਵੱਲੋਂ ਕੋਈ ਭੈਣਾਂ ਮਾਵਾਂ ਨਾ ਰੋਣ, ਕੋਈ ਸਾਡੇ ਸਾਰੇ ਪੰਜਾਬ ਨੂੰ ਬੇਨਤੀ, ਵੀਰੋ ਬਾਹਰ ਨਾ ਜਾਇਓ, ਰੋਟੀ ਖਾ ਲਿਓ, ਬਾਹਰ ਨਾ ਜਾਇਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਦੱਸ ਦਈਏ ਕਿ ਹਲੇ ਹਫਤਾ ਤੱਕ ਨਹੀਂ ਹੋਇਆ ਹੈ, ਡਿਪੋਰਟ ਹੋ ਕੇ ਅਮਰੀਕਾ ਤੋਂ ਇੱਕ ਜਹਾਜ਼ ਜਿਹੜੇ ਭਾਰਤੀ ਆਏ ਸੀ ਉਸ ਦੇ ਵਿੱਚ ਬੈਠ ਕੇ, ਦੱਸ ਦਈਏ ਕਿ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਅਮਰੀਕਾ ਤੋਂ, ਅਮਰੀਕਾ ਦੇ ਨੇੜੇ ਗੁਆਟੇਮਾਲਾ ਤੋਂ, ਜਿੱਥੇ ਇੱਕ ਪੰਜਾਬੀ ਦੀ ਮੌਤ ਹੋਈ ਹੈ। ਡੰਕੀ ਲਗਾ ਕੇ ਇੱਕ ਏਜੰਟ ਦੇ ਥਰੂ ਅਮਰੀਕਾ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਮੌਤ ਹੋ ਜਾਂਦੀ ਹੈ। ਦੇਖ ਸਕਦੇ ਹੋ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। 6 ਭੈਣਾਂ ਦਾ ਇਕਲੌਤਾ ਭਰਾ ਸੀ। ਦੇਖ ਸਕਦੇ ਹੋ ਕੀ ਹਾਲ ਹੋਇਆ ਹੋਵੇਗਾ, ਲੱਖਾਂ ਰੁਪਏ ਖਰਚ ਕੇ ਇਸ ਏਜੰਟ ਨੂੰ ਦਿੱਤੇ ਹੋਣੇ ਆ। ਤੇ ਹੁਣ ਦੇਖ ਸਕਦੇ ਹੋ ਗੁਆਟੇਮਾਲਾ ਨੇੜੇ ਇਸ ਨੌਜਵਾਨ ਦੇ, 33 ਸਾਲ ਦਾ ਨੌਜਵਾਨ ਸੀ ਗੁਰਪ੍ਰੀਤ ਸਿੰਘ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ। ਪਰਿਵਾਰ ਦੇ ਵਿੱਚ ਦੇਖ ਸਕਦੇ ਹੋ ਕਿੰਨਾ ਕੁ ਵੱਡਾ ਪਰਿਵਾਰ ਸੀ। ਹੁਣ ਮਾਵਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪੰਜਾਬ ਦੇ ਲੋਕਾਂ ਨੂੰ ਇਹੀ ਕਹਿ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਜਿੱਦਾਂ ਹੋ ਸਕਦਾ ਹੈ ਰੋਟੀ ਖਾ ਲਿਓ, ਪਰ ਵਿਦੇਸ਼ ਨਾ ਜਾਇਓ, ਕਿਉਂਕਿ ਦੇਖ ਸਕਦੇ ਹੋ ਇਹਨਾਂ ਦਾ ਮੁੰਡਾ ਡੰਕੀ ਲਗਾ ਕੇ ਅਮਰੀਕਾ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਰਸਤੇ ਦੇ ਵਿੱਚ ਗੁਆਟੇਮਾਲਾ ਨੇੜੇ ਜਿਹੜਾ ਹੈ ਉਸ ਦੀ ਮੌਤ ਹੋ ਜਾਂਦੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਬੇਹੱਦ ਮੰਦਭਾਗੀ ਤਸਵੀਰਾਂ ਤੁਸੀਂ ਅਜਨਾਲਾ ਤੋਂ ਦੇਖ ਰਹੇ ਹੋ। ਪਰਿਵਾਰ ਬੇਹੱਦ ਸਦਮੇ ਵਿੱਚ ਹੈ, ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਹੈ ਤੇ ਲਗਾਤਾਰ ਭਾਰਤ ਸਰਕਾਰ ਤੋਂ ਹੁਣ ਆਪਣੇ ਪੁੱਤ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਦੀ ਅਪੀਲ ਵੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਬੀਤੇ ਦਿਨ ਲਗਾਤਾਰ ਸੁਰਖੀਆਂ ਦੇ ਵਿੱਚ ਰਹੀਆਂ ਉਹ ਤਸਵੀਰਾਂ ਜੋ ਅਮਰੀਕਾ ਤੋਂ ਇੱਕ ਹਵਾਈ ਜਹਾਜ਼, ਸੈਨਿਕਾਂ ਦਾ ਹਵਾਈ ਜਹਾਜ਼ 104 ਭਾਰਤੀਆਂ ਨੂੰ ਲੈ ਕੇ ਆਇਆ ਸੀ, ਜਿਸ ਦੇ ਵਿੱਚ ਪੰਜਾਬੀ ਵੀ ਸੀ, ਗੁਜਰਾਤੀ ਵੀ ਸੀ। ਪਰ ਇਹ ਤਸਵੀਰਾਂ ਦੇਖ ਲਓ ਕਿ ਹਲੇ ਤੱਕ ਲੋਕ ਜਿਹੜੇ ਨੇ ਨਹੀਂ ਸਿੱਖ ਨਹੀਂ ਲੈ ਰਹੇ, ਜਾਂ ਕਹਿ ਲਓ ਕਿ ਇਸ ਤਰੀਕੇ ਦੇ ਨਾਲ ਹਲੇ ਤੱਕ ਲੋਕਾਂ ਦੇ ਦਿਮਾਗ ਦੇ ਵਿੱਚ ਹੈ ਕਿ ਇਸ ਦੇ ਬਾਵਜੂਦ ਉਹ ਕਿਸੇ ਵੀ ਤਰੀਕੇ ਅਮਰੀਕਾ ਦੇ ਵਿੱਚ ਜਾਂ ਵਿਦੇਸ਼ ਦੇ ਵਿੱਚ ਚਲੇ ਜਾਣ। ਦੱਸ ਦਈਏ ਕਿ ਇੱਕ ਨੌਜਵਾਨ 6 ਸਾਲ ਪਹਿਲਾਂ ਵਰਕ ਪਰਮਿਟ ਦੇ ਉੱਤੇ ਇੰਗਲੈਂਡ ਗਿਆ ਸੀ, ਜਿੱਥੋਂ ਵਾਪਸ ਆ ਗਿਆ ਸੀ ਤੇ ਹੁਣ ਘਰ ਤੋਂ 3 ਮਹੀਨੇ ਪਹਿਲਾਂ ਉਹ ਅਮਰੀਕਾ ਦੇ ਲਈ ਏਜੰਟ ਦੇ ਜ਼ਰੀਏ ਅਮਰੀਕਾ ਜਾ ਰਿਹਾ ਸੀ ਤੇ ਇਸ ਤਰੀਕੇ ਦੇ ਨਾਲ ਉਸਨੇ ਲੱਖਾਂ ਰੁਪਏ ਇਸ ਏਜੰਟ ਨੂੰ ਦਿੱਤੇ ਹੋਣੇ ਆ ਤੇ ਅੱਗੇ ਜਾ ਕੇ ਗੁਆਟੇਮਾਲਾ ਨੇੜੇ ਉਸ ਨੂੰ ਹਾਰਟ ਅਟੈਕ ਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ, ਜਿਸ ਦੀ ਜਾਣਕਾਰੀ ਉਸ ਦੇ ਨਾਲ ਵਾਲੇ ਸਾਥੀਆਂ ਨੇ ਫੋਨ ਤੇ ਦੱਸਦੀ ਕਿ ਪਰਿਵਾਰ ਨੂੰ ਦਿੱਤੀ, ਤਾਂ ਜਿਸ ਤੋਂ ਬਾਅਦ ਦੁੱਖਾਂ ਦਾ ਪਹਾੜ ਟੁੱਟ ਗਿਆ। ਤਸਵੀਰਾਂ ਦੇਖ ਸਕਦੇ ਹੋ ਤੇ ਮਾਵਾਂ ਰੋ ਰੋ ਕੇ ਕੀ ਕਹਿ ਰਹੀਆਂ ਨੇ, ਤੁਸੀਂ ਵੀ ਸੁਣੋ ਜ਼ਰਾ।